ਜਿਹਨੇ ਸੁਣੀ ਉਹਨੇ ਸਿਫਤ ਸਲਾਹ ਕੀਤੀ ਹੈ। ਸ਼ੰਬੂਕ ਰਿਸ਼ੀ ਨੇ ਸੁਣੀ ਸੀ। ਜਿਹੜੇ ਸਵਾਲ ਜਵਾਬ ਸ਼ੰਬੂਕ ਰਿਸ਼ੀ ਨੇ ਕੀਤੇ ਨੇ, ਜਿਵੇਂ ਲਿਖੇ ਹੋਏ ਨੇ ਰਾਮਚੰਦਰ ਨਾਲ, ਉਹਨੂੰ ਕੋਈ ਗੱਲ ਨਹੀਂ ਆਈ। ਰਾਮਚੰਦਰ ਜਿਹਨੂੰ ਅਵਤਾਰ ਕਹਿੰਦੇ, ਉਹਨੂੰ ਤਾਂ ਲਾਜਵਾਬ ਕਰਤਾ ਉਹਨੇ। ਸਾਰਾ ਹਿੰਦੂ ਧਰਮ ਧਵਸਤ ਕਰਕੇ ਰੱਖ ਦਿੱਤਾ ਸ਼ੰਬੂਕ ਰਿਸ਼ੀ। ਉਹ ਵੇਦ ਵਿੱਚੋਂ ਬੋਲਦਾ, ਉਹਨੂੰ ਊੜੇ ਆੜੇ ਦਾ ਪਤਾ ਨਹੀਂ ਹੈ, ਕੁਛ ਵੀ ਨਹੀਂ ਪਤਾ, ਲਾਜਵਾਬ ਹੋ ਗਿਆ। ਇਹ ਗੱਲ ਕਹੀ ਜਾਂਦਾ ਵੀ ਤੂੰ ਮੈਨੂੰ ਗੁੱਸਾ ਨਾ ਦਵਾ, ਮੈਂ ਤੇਰਾ ਸਿਰ ਵੱਢ ਦੂੰ। ਐ ਤਾਂ ਕਹਾ ਰਾਮਚੰਦਰ ਨੂੰ ਕੋਈ ਜਵਾਬ ਨਹੀਂ ਆ ਰਿਹਾ।
ਸੁਣਿਐ ਈਸਰੁ ਬਰਮਾ ਇੰਦੁ। ਸੁਣਿਐ ਮੁਖਿ ਸਾਲਾਹਣ ਮੰਦੁ।
ਸੁਣਿਐ ਈਸਰ ਬ੍ਰਹਮਾ ਈਸਰ ਸ਼ਿਵਜੀ ਬ੍ਰਹਮਾ ਇੰਦਰ ਵਿਸ਼ਨੂੰ ਦੇ ਥਾਂ ਦਾ ਹੁੰਦਾ। ਇੰਦਰ ਵੀ ਰਾਜਾ, ਵਿਸ਼ਨੂੰ ਵੀ ਰਾਜਾ। ਇੰਦਰ ਵਿਸ਼ਨੂੰ ਦਾ ਅਵਤਾਰ ਹੈ। ਇੱਥੇ ਇੰਦਰ ਲਿਖ ਦਿੱਤਾ, ਵਿਸ਼ਨੂੰ ਨਹੀਂ। ਵਿਸ਼ਨੂੰ ਆਉਂਦਾ ਨਹੀਂ ਸੀ ਕਵਿਤਾ ਵਿੱਚ, ਫਿੱਟ ਨਹੀਂ ਸੀ ਆਉਂਦਾ। ਸੁਣਿਐ ਈਸ਼ਰ ਬ੍ਰਹਮਾ ਇੰਦਰ। ਸੁਣੀ ਅਸਲ ਦੇ ਵਿੱਚ ਲਫ਼ਜ਼ ਹੈ ਸੁਣੀ। ਰਾਣੇ ਨੂੰ ਸਿਆਰੀ ਨਾਲ ਹੁੰਦਾ ਸੁਣੀ, ਜਿਵੇਂ ਭਗਤੀ ਹੁੰਦਾ ਸਿਆਰੀ ਨਾਲ, ਐਵੇਂ ਸੁਣੀ ਲਫ਼ਜ਼। ਸੁਣੀ ਅਲੱਗ ਹੈ, ਐ ਅਲੱਗ ਹੈ। ਸੁਣੀ ਐ ਦਾ ਮਤਲਬ ਸੁਣੀ ਹੈ। ਕੀ ਸੁਣੀ ਹੈ? ਆਕਾਸ਼ ਬਾਣੀ ਸੁਣੀ ਹੈ। ਸੁਣੀ ਜਾਊਗੀ ਬਾਣੀ, ਬਾਣੀ ਸੁਣੀ ਜਾਊ ਨਾ। ਈਸ਼ਰ ਤੇ ਜਿਹੜੇ ਅਵਤਾਰ ਨੇ ਜਾਂ ਚੇਲੇ ਨੇ, ਬ੍ਰਹਮਾ ਦੇ ਚੇਲੇ ਨੇ ਜਾਂ ਬ੍ਰਹਮਾ ਖੁਦ ਹੈ, ਪਰ ਇੰਦਰ ਨੇ ਸ਼ਿਵ ਜੀ ਦੇ, ਸ਼ਿਵ ਜੀ ਇਹ ਈਸ਼ਰ ਹੈ, ਬ੍ਰਹਮਾ ਪੰਡਤ ਨੇ, ਬ੍ਰਹਮਾ ਦੇ ਚੇਲੇ ਨੇ, ਇੰਦਰ ਰਾਜਾ ਨੇ। ਤਿੰਨ ਕਿਸਮ ਦੇ ਭਗਤੀਆਂ ਨੇ। ਇੱਕ ਵੇਦ ਦਾ, ਵੇਦ ਪੜ੍ਹਦੇ ਨੇ, ਵੇਦ ਪੜ੍ਹੇ ਪੜ੍ਹ ਪੰਡਤ ਮੂੰਹ। ਇੱਕ ਰਾਜਾ ਹੈ, ਉਹਦਾ ਅਲੱਗ ਧਰਮ ਹੈ, ਰਾਜ ਧਰਮ। ਇੱਕ ਸ਼ਿਵ ਜੀ ਸਮਾਧੀ ਲਾਉਂਦੇ। ਬਾਅਦ ਦੇ ਵਿੱਚ ਜਿਹੜੇ ਸੀ ਬ੍ਰਹਮ ਗਿਆਨ ਦੇ ਮਗਰ ਜਾ ਰਹੇ ਲੋਕ, ਬ੍ਰਹਮ ਗਿਆਨੀ, ਜਿਵੇਂ ਅਸੀਂ ਸਿੱਖ ਧਰਮ ਨੂੰ ਮੰਨਦੇ ਹਾਂ, ਉਹ ਰਾਜੇ ਨਾਲ ਰਲ ਗਏ, ਜਿਵੇਂ ਅਸੀਂ ਰਾਜ ਨੂੰ ਪੈ ਗਏ, ਸਿੱਖ ਰਾਜ ਨੂੰ ਪਏ ਨੇ। ਇਹ ਪੰਡਤ ਵੀ ਰਾਜੇ ਦੇ ਅਧੀਨ ਹੋ ਗਏ ਸੀ, ਰਾਜ ਦੇ। ਤਾਂ ਹੀ ਗਿਆਨ ਗਵਾਇਆ ਸੀ। ਸਿੱਖਾਂ ਨੇ ਵੀ ਗਿਆਨ ਰਾਜ ਨਾਲੇ ਗਵਾਇਆ ਹੋਇਆ। ਕਹੋ ਰੇ ਪੰਡਿਆ ਕੱਬ ਕੇ ਬਾਹਮਣ ਹੋਏ। ਬਾਹਮਣ ਦਾ ਮਤਲਬ ਤਾਂ ਬਾਹਮਣ ਦਾ ਮਤਲਬ ਬ੍ਰਹਮ ਗਿਆਨੀ, ਸਿੱਖ ਦਾ ਵੀ ਮਤਲਬ ਬ੍ਰਹਮ ਗਿਆਨੀ ਹੈ। ਬ੍ਰਹਮ ਗਿਆਨੀ ਦਾ ਰਾਜ ਨਾਲ ਕੀ ਮਤਲਬ? ਰਾਜ ਤਾਂ ਫਸਣ ਵਾਲੀ ਚੀਜ਼ ਹੈ, ਮਾਇਆ 'ਚ ਫਸਾਉਣ ਵਾਲੀ ਚੀਜ਼ ਹੈ।
ਜਿਹਨੇ ਗਾਹਾਂ ਤੁਰਨਾ ਹੈ, ਜਿਹਦੀ ਪੈੜਾ ਗਾਹਾਂ ਦਲਦਲ ਚ ਵੜੂਗਾ। ਇਹ ਤਾਂ ਦਲਦਲ ਹੈ, ਦਲਦਲ ਚ ਫਸਿਆ ਵਿੱਚੇ ਰਹਿ ਗਿਆ। ਉਹ ਦਲਦਲ ਤੋਂ ਪਾਸੇ ਦੀ ਬਚ ਕੇ ਜਾਊਗਾ। ਇਹ ਰਾਜ ਤਾਂ ਦਲਦਲ ਹੈ, ਸਿਆਸਤ ਤਾਂ ਦਲਦਲ ਹੈ, ਸਾਰੇ ਬੰਦੇ ਨੇ ਦਲਦਲ ਹੈ ਸਿਆਸਤ।
ਦੁਨੀਆ ਦੀ ਵਡਿਆਈ ਹੈ।
ਨਾ ਵੀ ਹੋਵੇ ਉਹ ਵੀ ਦਲਦਲ ਹੈ ਸਿਆਸਤ। ਸੱਚਾਈ ਹੈ, ਤੁਸੀਂ ਸੱਚ ਬੋਲ ਨਹੀਂ ਸਕਦੇ। ਫਿਰ ਆਪਣੀ ਜਿਹੜੀ ਹੈ, ਆਪਣੇ ਵਾਸਤੇ ਹੈ ਸਭ ਕੁਝ। ਸਵਾਰਥ ਜਿਹਨੂੰ ਕਹਿੰਦੇ ਨੇ, ਸਵਾਰਥੀ ਆਪਣੇ ਵਾਸਤੇ ਕਰਦਾ ਜੋ ਕੁਝ ਕਰਦਾ। ਤੇ ਇਹ ਹੈ ਪਰਮਾਰਥ, ਧਰਮ ਹੁੰਦਾ ਪਰਮਾਰਥ। ਉਹ ਸ਼ਿਵ ਜੀ ਨਹੀਂ ਰਾਜ ਵੱਲ ਨੂੰ ਜਾਂਦਾ, ਜਿਹਦੇ ਕੋਲ ਬ੍ਰਹਮ ਗਿਆਨ ਹੈ ਨਹੀਂ। ਸਿੱਖ ਭੱਜੇ ਫਿਰਦੇ ਨੇ ਤੇ ਉਹਨਾਂ ਦਾ ਸਾਧ ਚੰਗਾ ਨੇ ਜਿਹੜੇ ਰਾਜ ਤੋਂ ਦੂਰ ਨੇ। ਹਾਲਾਂਕਿ ਉਹਨਾਂ ਕੋਲ ਬ੍ਰਹਮ ਗਿਆਨ ਨਹੀਂ, ਪਰ ਉਹਨਾਂ ਨੂੰ ਇਹ ਪਤਾ ਬ੍ਰਹਮ ਗਿਆਨ ਵਾਸਤੇ ਰਾਜ ਬਿਲਕੁਲ ਦਲਦਲ ਹੈ, ਉਹ ਚੰਗੇ ਨੇ। ਇਹ ਜਿਹੜੇ ਸੰਸਾਰੀ ਸੁੱਖ ਨੇ, ਜਿਸ ਸੁੱਖ ਤੇ ਸ਼ਿਵ ਬ੍ਰਹਮ ਡਰਾਨਾ, ਰਾਜ ਦੇ ਸੁੱਖ ਤੇ ਤਾਂ ਸ਼ਿਵ ਔਰ ਬ੍ਰਹਮਾ ਦੋ ਡਰੇ ਨੇ, ਦੋ ਜਣੇ ਡਰੇ ਨੇ। ਬ੍ਰਹਮ ਗਿਆਨੀ ਜਿਹੜੇ ਸੀ, ਬ੍ਰਹਮ ਗਿਆਨ ਪੜ੍ਹਨ ਵਾਲੇ ਜਿਵੇਂ ਸਿੱਖ ਨੇ ਔਰ ਸ਼ਿਵ ਜੀ ਦੇ, ਇਹ ਦੋਏ ਬੰਦੇ ਧਾਰਮਿਕ ਨੇ, ਇਹ ਦੋਏ ਡਰੇ ਨੇ, ਵਿਸ਼ਨੂੰ ਨਹੀਂ ਡਰਿਆ। ਉਹ ਚਿੰਬੜਦਾ ਰਾਜ ਨੂੰ ਚਿੰਬੜਦਾ ਰਹੇ। ਜੇ ਸੁੱਖ ਦੇ ਬਾਅਦ ਦੁੱਖ ਹੈ, ਸੁੱਖ ਮੰਗੇ ਦੁੱਖ ਅੱਗੇ ਆਏ, ਸੋ ਸੁੱਖ ਹਮਹੂ ਨਾ ਮੰਗਿਆ ਪਾਏ, ਇਹ ਤਾਂ ਸ਼ਬਦ ਨੇ ਗੁਰਬਾਣੀ ਦੇ ਵਿੱਚ, ਤੇ ਕਬੀਰ ਨੇ ਕਹਿ ਦਿੱਤਾ ਸੀ। ਪਰ ਇਹਨਾਂ ਨੂੰ ਗੁਰਬਾਣੀ ਤੇ ਕੀ ਲੱਗੇ ਸਿੱਖਾਂ ਨੂੰ, ਕੀ ਮਤਲਬ? ਇਹਨਾਂ ਨੇ ਤਾਂ ਸਭ ਕੁਝ ਬਦਲ ਦਿੱਤਾ, ਆਪਣੇ ਸਵਾਰਥ ਵਾਸਤੇ ਅੰਨੇ ਹੋ ਗਏ। ਗੁਰਬਾਣੀ ਤਾਂ ਉੱਥੇ ਹੀ ਖੜੀ ਹੈ, ਉਵੇਂ ਹੀ ਲਿਖਿਆ ਤਾਂ ਮਿਟਾ ਨਹੀਂ ਸਕਦੇ ਇਹ। ਜਿਹੜੇ ਪੜ੍ਹਨਗੇ ਉਹ ਤਾਂ ਦੇਖ ਲੈਣਗੇ ਵੀ ਇਹ ਕੀ ਕਰਦੇ ਨੇ, ਉਹਨਾਂ ਨੂੰ ਸਮਝ ਆ ਜੂ ਵੀ ਇਹ ਸਿੱਖੇ ਨਹੀਂ ਹਨ, ਇਹਨਾਂ ਨੂੰ ਕਹਿੰਦਾ ਕੌਣ ਹੈ ਸਿੱਖ? ਮੂਰਖ ਹੋਊ ਜਿਹੜਾ ਸਿੱਖ ਸਮਝ ਗੁਰਬਾਣੀ ਤੋਂ ਅਣਜਾਣ। ਸ਼ਿਵ ਜੀ, ਈਸ਼ਰ, ਬ੍ਰਹਮਾ, ਇੰਦ, ਇਹ ਕਹਿੰਦੇ ਨੇ ਬਾਣੀ ਦਾਅਵੇ ਕਰੇ ਹੋਏ ਨੇ ਇਹਨਾਂ ਦੇ, ਸਾਨੂੰ ਆਕਾਸ਼ ਬਾਣੀ ਸੁਣੀ ਹੈ। ਸੁਣੀ ਕਿਸੇ ਨੂੰ ਨਹੀਂ, ਸੁਣੀ ਨਹੀਂ ਕਿਸੇ ਨੂੰ। ਪਰ ਜੇ ਕਹਿਣ ਨਹੀਂ ਸੁਣੀ ਫਿਰ ਧਰਮ ਨਹੀਂ ਬਚਦਾ, ਫਿਰ ਦੁਨੀਆ ਨਹੀਂ ਮਗਰ ਲੱਗਦੀ। ਸਾਧ ਵੀ ਬਹੁਤ ਕਹਿੰਦੇ ਨੇ ਆਕਾਸ਼ ਬਾਣੀ ਇਹ ਫਲਾਨਾ ਢਿਮਕਾ।
ਸੁਣਿਐ ਈਸਰ ਬ੍ਰਹਮਾ ਇੰਦ। ਆਕਾਸ਼ ਬਾਣੀ ਨੂੰ ਸਾਰੇ ਮੰਨਦੇ ਨੇ ਵੀ ਹੁੰਦੀ ਹੈ। ਕਹਿਣ ਦਾ ਮਤਲਬ ਹੈ ਆਕਾਸ਼ ਬਾਣੀ ਦੀ ਹੋਂਦ ਨੂੰ ਮੰਨਦੇ ਨੇ ਸਾਰੇ, ਪਰ ਕੀ ਹੁੰਦੀ ਹੈ ਉਹ ਤਾਂ ਉਹੀ ਦੱਸੂ ਜਿਹਨੇ ਸੁਣੀ ਹੈ। ਜਿਹਦਾ ਸ਼ਬਦ ਨਾਲ ਸੰਪਰਕ ਹੋਊ, ਸੁਰਤ ਸ਼ਬਦ ਦਾ ਮੇਲ ਹੋਊ, ਦੱਸੂ ਤਾਂ ਉਹੀ। ਇਹਨਾਂ ਕੰਨਾਂ ਦੀ ਤਾਂ ਸੁਣੀਓ ਨਹੀਂ ਜਾਣੀ ਪਹਿਲੀ ਗੱਲ। ਉਹ ਜਿਹੜੇ ਸੁਣਦੇ ਨੇ ਕੰਨਾਂ ਦੇ ਸੁਣਨ ਦੇ ਦਾਅਵੇ ਕਰਦੇ ਨੇ, ਕੰਨਾਂ ਦੇ ਸੁਣਨ ਵਾਲੀ ਕੋਈ ਚੀਜ਼ ਹੀ ਨਹੀਂ, ਉਹ ਹਿਰਦੇ ਚੋਂ ਸੁਣੀ ਜਾਣੀ ਹੈ ਅੰਦਰੋਂ। ਹਿਰਦਾ ਵੀ ਆਕਾਸ਼ ਹੈ। ਇਹ ਬਾਹਰਲੇ ਆਕਾਸ਼ ਨੂੰ ਸਮਝਦੇ ਨੇ, ਹਿਰਦੇ ਆਕਾਸ਼ ਵੱਲ ਧਿਆਨ ਨਹੀਂ ਕਰਦੇ। ਆਤਮਾ ਹਿਰਦੇ ਆਕਾਸ਼ ਰਹਿੰਦੀ ਹੈ, ਉੱਥੇ ਸੁਣੀ ਉਹਨੇ, ਉੱਥੇ ਕੰਨਾਂ ਦੀ ਕੀ ਲੋੜ ਹੈ? ਜਿਨ੍ਹਾਂ ਦੀ ਆਤਮਾ ਖੋਪੜੀ 'ਚ ਰਹਿੰਦੀ ਹੈ ਨਾ ਸੰਸਾਰ 'ਚ, ਉਹਨਾਂ ਨੂੰ ਕੰਨਾਂ ਦੀ ਲੋੜ ਹੈ ਸੁਣਨ ਦੀ। ਉਹਨਾਂ ਦੀ ਖੋਪੜੀ ਖਰਾਬ ਆ, ਇੱਥੇ ਰਹਿੰਦੀ ਆਤਮਾ। ਦਿਮਾਗ ਨੂੰ ਸਮਝਦੇ ਨੇ ਉਹ, ਦਿਮਾਗ ਖਰਾਬ ਹੈ ਤਾਂ ਸਮਝਦੇ ਨੇ। ਦਿਮਾਗ ਖਰਾਬ ਹਉਮੈ ਕਰ ਦਿੰਦੀ ਹੈ, ਹਉਮੈ ਉਹਨਾਂ ਦੇ ਵਿੱਚ। ਦਿਮਾਗ ਵੈਸੇ ਖਰਾਬ ਚੀਜ਼ ਨਹੀਂ ਹੁੰਦੀ, ਹਉਮੈ ਖਰਾਬ ਕਰ ਦਿੰਦੀ ਹੈ। ਲੋਭ ਖਰਾਬ, ਵਿਕਾਰ ਨੇ ਜਿਹੜੇ ਦਿਮਾਗ ਹੀ ਖਰਾਬ ਕਰਦੇ ਨੇ, ਹੋਰ ਕਰਦੇ ਕੀ ਨੇ? ਦੁਰਮਤ ਦਿਮਾਗ ਹੀ ਖਰਾਬ ਕਰਦੀ ਹੈ, ਹੋਰ ਕਰਦੇ ਕੀ ਹੈ? ਲੋਭ ਆਦਮੀ ਕੀ ਨਹੀਂ ਕਰਦਾ, ਕਤਲ ਕਰ ਦਿੰਦਾ, ਰਿਸ਼ਤੇਦਾਰੀਆਂ ਟੁੱਟ ਜਾਂਦੀਆਂ ਨੇ, ਪ੍ਰੇਮ ਹੋਣੇ ਨਹੀਂ ਦਿੰਦਾ, ਵੈਰ ਵਿਰੋਧ ਚ ਫਸਾ ਦਿੰਦਾ। ਵਿਕਾਰ ਦਿਮਾਗ ਹੀ ਖਰਾਬ ਕਰਦੇ ਨੇ, ਹੋਰ ਕੀ ਕਰਦੇ ਨੇ? ਸੁਣਿਐ ਈਸਰ ਬ੍ਰਹਮਾ ਇੰਦ, ਇਹ ਵੀ ਕਹਿੰਦੇ ਨੇ, ਝੂਠ ਮੂਠ ਕਹਿੰਦੇ ਨੇ। ਸੁਣਿਐ ਸੁਣੀ ਐ ਮੁਖ ਸਲਾਹਣ ਮੰਦ, ਜਿਨ੍ਹਾਂ ਨੇ ਸੁਣੀ ਹੈ ਨਾ, ਉਹ ਤਾਂ ਰਵਿਦਾਸ ਪਰ ਕਹਿੰਦੇ ਦੱਸਤੀ ਉਹਦੀ ਸਿਫਤ ਕਰਕੇ, ਫਿਰ ਜਿਹੜੀ ਚੀਜ਼ ਸੁਣੀ ਉਸੇ ਦੀ ਸਿਫਤ ਕੀਤੀ ਹੈ ਰਵਿਦਾਸ ਨੇ। ਹੁਕਮ ਸੁਣਿਆ, ਹੁਕਮ ਦਾ ਵਿਖਿਆਨ ਕੀਤਾ। ਹੁਕਮ ਸੁਣਿਆ, ਹੁਕਮ ਦਾ ਵਿਖਿਆਨ ਕੀਤਾ, ਹੁਕਮ ਦੀ ਸਿਫਤ ਸਲਾਹ ਕੀਤੀ ਹੈ। ਹੁਕਮ ਦੀ ਕੀਤੀ ਹੈ, ਹਾਕਮ ਦੀ ਕੀਤੀ ਹੈ। ਹਾਕਮ ਹੁਕਮ ਇੱਕੋ ਹੀ ਗੱਲ ਹੈ। ਹਾਕਮ ਔਰ ਹੁਕਮ ਨੂੰ ਅੱਡ ਨਹੀਂ ਕਰ ਸਕਦੇ ਅਸੀਂ। ਸੰਸਾਰ 'ਚ ਹਾਕਮ ਹੁਕਮ ਅੱਡੋ ਅੱਡ ਹੁੰਦੇ ਨੇ ਭਾਵੇਂ, ਪਰ ਉਹ ਦੁਨੀਆ ਦੇ ਵਿੱਚ ਅਸਲ 'ਚ ਇੱਥੇ ਤਾਂ ਹਾਕਮਾਂ ਨੂੰ ਪਾਵਰਾਂ ਦਿੱਤੀਆਂ ਜਾਂਦੀਆਂ ਨੇ ਸੰਸਾਰ 'ਚ ਵੀ ਤੈਨੂੰ ਆਹ ਪਾਵਰ ਹੈ ਜਾਂ ਨਹੀਂ ਹੈ, ਵਧਾ ਲਓ ਪਾਵਰਾਂ, ਘਟਾ ਲਓ। ਉਹ ਤਾਂ ਉੱਥੇ ਤਾਂ ਪਾਵਰ ਕੋਈ ਘਟਾ ਵਧਾ ਸਕਦਾ ਹੀ, ਕਿਸੇ ਸੰਸਾਰ ਦੀ ਪਾਵਰ ਨਹੀਂ ਦਿੱਤੀ ਹੋਈ ਉੱਥੇ। ਇਸ ਕਰਕੇ ਹੁਕਮ ਔਰ ਹਾਕਮ ਇਕੱਠੇ ਹੀ ਨੇ।
ਸੁਣਿਐ ਮੁਖ ਸਲਾਹਣ ਮੰਦ, ਜਿਹੜੇ ਬਿਲਕੁਲ ਮੰਦ ਲੋਕ ਸੀ ਨਾ, ਬ੍ਰਹਮਾ ਵਿਸ਼ਨੂੰ ਸ਼ਿਵ ਜੀ ਤੋਂ ਇਲਾਵਾ ਗਰੀਬ ਲੋਕ ਜਿਨ੍ਹਾਂ ਨੂੰ ਨੀਚ ਵੀ ਕਹਿੰਦੇ ਸੀ, ਉਹਨਾਂ ਨੇ ਸਿਫਤ ਸਲਾਹ ਕੀਤੀ ਹੈ। ਫਿਰ ਉਹਦੀ ਜੇ ਸੁਣੀ ਹੈ ਤਾਂ ਜਿਹਨੇ ਸੁਣੀ ਹੈ ਉਹਨੇ ਸਿਫਤ ਸਲਾਹ ਕੀਤੀ ਹੈ। ਸ਼ੰਭੂਕ ਰਿਸ਼ੀ ਨੇ ਸੁਣੀ ਸੀ। ਜਿਹੜੇ ਸਵਾਲ ਜਵਾਬ ਸ਼ੰਭੂਕ ਰਿਸ਼ੀ ਨੇ ਕੀਤੇ ਨੇ, ਜਿਵੇਂ ਲਿਖੇ ਹੋਏ ਨੇ ਰਾਮਚੰਦਰ ਨੂੰ, ਉਹਨੂੰ ਕੋਈ ਗੱਲ ਨਹੀਂ ਆਈ ਰਾਮਚੰਦਰ ਜਿਹਨੂੰ ਅਵਤਾਰ ਕਹਿੰਦੇ, ਉਹਨੂੰ ਤਾਂ ਲਾਜਵਾਬ ਕਰਤਾ ਉਹਨੇ। ਸਾਰਾ ਹਿੰਦੂ ਧਰਮ ਧਵਸਤ ਕਰਕੇ ਰੱਖ ਦਿੱਤਾ ਸ਼ੰਭੂਕ ਰਿਸ਼ੀ। ਉਹ ਵੇਦ ਵਿੱਚੋਂ ਬੋਲਦਾ, ਉਹਨੂੰ ਊੜੇ ਆੜੇ ਦਾ ਪਤਾ ਨਹੀਂ ਹੈ, ਕੁਛ ਵੀ ਨਹੀਂ ਪਤਾ, ਲਾਜਵਾਬ ਹੋ ਗਿਆ। ਇਹ ਗੱਲ ਕਹੀ ਜਾਂਦਾ ਵੀ ਤੂੰ ਮੈਨੂੰ ਗੁੱਸਾ ਨਾ ਦਵਾ, ਮੈਂ ਤੇਰਾ ਸਿਰ ਵੱਢ ਦੂੰ। ਐ ਤਾਂ ਕਹਾ ਰਾਮਚੰਦਰ ਨੂੰ ਕੋਈ ਜਵਾਬ ਨਹੀਂ ਆ ਰਿਹਾ। ਆਪਣੀ ਸੰਸਾਰੀ ਸ਼ਕਤੀ ਦਾ ਭੈ ਦੇ ਰਿਹਾ, ਧਰਮ ਦਾ ਕੋਈ ਜਵਾਬ ਨਹੀਂ ਦੇ ਰਿਹਾ। ਧਰਮ ਦਾ ਉੱਤੇ ਲਾਜਵਾਬ ਕਰਤਾ ਉਹਨੇ। ਸੁਣਿਐ ਮੁਖ ਸਾਲਾਹਣ।
ਮੰਦ।
ਹੁਣ ਰਾਮਚੰਦਰ ਕੌਣ ਹੈ? ਰਾਮਚੰਦਰ ਹੈ ਵਿਸ਼ਨੂੰ ਦਾ ਅਵਤਾਰ, ਵਿਸ਼ਨੂੰ ਸਾਖਸ਼ਾਤ ਇੰਦਰ ਦਾ ਅਵਤਾਰ, ਇੰਦਰ ਸਾਖਸ਼ਾਤ ਇੰਦਰ ਆ ਗਿਆ ਤਾਂ ਇੱਕ ਪਾਸੇ, ਇੱਕ ਪਾਸੇ ਮੰਦ ਹੈ, ਸ਼ੰਬੂਕ ਹੈ। ਕੀਤੀ ਹੈ ਨਾ ਸਿਰਫ ਸਲਾਹ ਉਹਨੇ। ਉਹਨੇ ਸੁਣੀ ਸੀ, ਰਾਮਚੰਦਰ ਨੂੰ ਨਹੀਂ ਸੁਣੀ। ਉਹਨੇ ਆਕਾਸ਼ਬਾਣੀ ਸੁਣੀ ਸੀ, ਰਾਮਚੰਦਰ ਨੇ ਸੁਣੀ ਨਹੀਂ ਸੀ, ਤਾਂ ਨਹੀਂ ਰਾਮਚੰਦਰ ਨੂੰ ਜਵਾਬ ਆਇਆ। ਹਾਂਜੀ,
ਸੁਣਿਐ ਜੋਗ ਜੁਗਤਿ ਤਨ ਭੇਦ।
ਸੁਣੀ ਹੈ, ਜਿਹਨੇ ਸੁਣੀ ਹੈ ਉਹਨੂੰ ਜੋਗ ਦੀ ਜੁਗਤੀ ਆਈ ਹੈ। ਜੁੜਨਾ ਕਿਹਨੇ, ਕਿਹਦੇ ਨਾਲ ਜੁੜਨਾ ਹੈ। ਔਰ ਤਨ ਦਾ ਵੀ ਭੇਦ ਆ ਗਿਆ, ਜਿਹੜਾ ਸਰੀਰ ਹੈ। ਤਨ ਦੋ ਕਿਸਮ ਦਾ, ਸਰੀਰ ਅਲੱਗ ਤਨ ਹੈ, ਅੰਦਰ ਅਲੱਗ ਤਨ ਹੈ। ਤਨ ਦੋ ਹੋ ਗਏ ਨਾ, ਤਨ ਭੇਦ। ਤਨ ਦੀਆਂ ਨਾੜੀਆਂ ਨੂੜੀਆਂ ਦੀ ਗੱਲ ਨਹੀਂ ਕੀਤੀ ਹੋਈ ਇੱਥੇ, ਤਨ ਭੇਦ ਹੈ। ਅਸਲੀ ਤਨ ਕਿਹੜਾ ਹੈ? ਸਰੀਰ ਅਸਲੀ ਤਨ ਹੈ ਨਹੀਂ। ਅਸਲੀ ਤਨ ਜਿਹਨੇ ਗਵਾ ਲਿਆ, ਇੱਕ ਨਕਲੀ ਤਨ ਇਹ ਸਰੀਰ ਦਾ ਆਸਰਾ ਲੈ। ਸਰੀਰ ਨੂੰ ਮਨ ਨੇ ਆਪਣਾ ਤਨ ਸਮਝਿਆ ਹੋਇਆ, ਮਨ ਦਾ ਤਨ ਸਰੀਰ ਹੈ ਨਹੀਂ। ਇਹਦਾ ਆਪਣਾ ਤਨ ਇਹਦਾ ਹਿਰਦਾ ਮੂਲ ਹੈ। ਉੱਥੇ ਜਦ ਇਹਦਾ ਇੱਕ ਹੋਣਾ ਹੈ, ਜਨਮ ਹੋਣਾ, ਫਿਰ ਇਹਨੂੰ ਤਨ ਦਾ ਪਤਾ ਲੱਗਣਾ।
ਇੱਕ ਹੋਏ ਤਾਂ ਉਗਵੇ। ਜਦ ਉਹਨੇ ਆਪਣੇ ਮੂਲ ਨਾਲ ਜਾ ਕੇ ਬਸਣਾ, ਫਿਰ ਤਾਂ ਇੱਕ ਹੋਣਾ ਇਹਨੇ। ਉਹ ਤੋਂ ਬਾਅਦ ਜਿਹੜਾ ਇਹਦੇ ਅੰਦਰੋਂ ਪੈਦਾ ਹੋਣਾ, ਜਨਮ ਹੋਣਾ, ਉਹਦੇ ਬਾਅਦ ਇਹਨੂੰ ਸੁਣਨੀ ਹੈ ਬਾਣੀ। ਉਹ ਪਹਿਲਾਂ ਨਹੀਂ ਸੁਣ ਜਾਂਦੀ। ਜਿਹੜੇ ਪਹਿਲਾਂ ਹੀ ਸੁਣਨ ਦੀ ਗੱਲ ਕਰਦੇ ਨੇ ਨਾ, ਸੁਣਨੀ ਕਾਹਦਾ ਹੈ ਬਾਣੀ ਇਹੀ ਨਹੀਂ ਪਤਾ। ਐ ਤਾਂ ਸੁਣਦੀ ਹੋਈ ਨਹੀਂ, ਜਿਹੇ ਜਿਹੇ ਆਦਮੀ ਅਸੀਂ ਹੈਗੇ ਆ, ਉਹ ਜਿਹੇ ਜਿਹੇ ਹੈਗੇ ਐਵੇਂ ਹੀ ਕਹਿੰਦੇ ਨੇ ਸਾਨੂੰ ਸੁਣੀਏ। ਤਪ ਕਰਦੇ ਜੀ ਬੈਠੇ ਬੈਠੇ ਗੱਲ ਬਾਣੀ ਸੁਣਦੀ, ਇਦਾਂ ਨਹੀਂ ਸੁਣਦੀ ਹੁੰਦੀ। ਇੱਕ ਹੋਏ ਤਾਂ ਉਗਵੇ ਵਾਲੀ ਗੱਲ ਜਿਹੜੀ ਹੈ ਇਹ ਚੱਲਣੀ ਹੈ ਨਾਲ, ਹੋਰ ਕਿਸੇ ਮੱਤ ਵਿੱਚ ਇੱਕ ਹੋਏ ਤਾਂ ਉਗਵੇ ਵਾਲੀ ਗੱਲ ਹੈ ਹੀ ਨਹੀਂ ਕਿਸੇ ਗ੍ਰੰਥ 'ਚ। ਸਿਰਫ ਗੁਰਬਾਣੀ ਦੇ ਬਿਨਾਂ ਹੋਰ ਕਿਸੇ ਗ੍ਰੰਥ 'ਚ ਗੱਲ ਨਹੀਂ ਹੈ ਕਿ ਇਹ ਦਾਲ ਹੈ, ਇਹ ਦੋ ਹਿੱਸਿਆਂ 'ਚ ਹੋਇਆ ਹੈ, ਮਨ ਔਰ ਚਿੱਤ ਦੇ ਹਿੱਸਿਆਂ 'ਚ ਦੋ 'ਚ ਹੋਇਆ ਹੈ। ਜਿੰਨਾ ਚਿਰ ਇੱਕ ਨਹੀਂ ਹੁੰਦਾ ਇਹ ਇੱਕ ਕਿਵੇਂ ਹੁੰਦਾ ਹੁੰਦਾ? ਜਦੋਂ ਮਾਇਆ ਦੀ ਭੁੱਖ ਮੁੱਕ ਜਾਂਦੀ ਹੈ, ਮਾਇਆ ਹੀ ਦੋ ਥਾਂ ਕਰਦੀ ਹੈ। ਸਰੀਰ ਮਾਇਆ ਦਾ ਹੁੰਦਾ ਸਰੀਰ, ਮਾਇਆ ਨਾਲ ਸੰਬੰਧ ਤੋੜ ਲੈਂਦਾ ਹੈ, ਮਾਇਆ ਦੀ ਚਿੰਤਾ ਤਿਆਗ ਦਿੰਦਾ, ਮਾਇਆ ਦੀ ਭੁੱਖ ਤਿਆਗ ਤਿਆਗ ਦਿੰਦਾ, ਫਿਰ ਇੱਕ ਜਿੱਦਣ ਮਾਇਆ ਦੀ ਭੁੱਖ ਤਿਆਗੀ ਗਈ ਇੱਕ, ਜਿਉਂ ਜਿਉਂ ਤਿਆਗਦਾ ਤਿਉਂ ਤਿਉਂ ਅੰਤਰਮੁਖੀ ਹੁੰਦਾ ਜਾਂਦਾ, ਤਿਉਂ ਤੇ ਟਿਕਾਉ ਹੁੰਦਾ ਜਾਂਦਾ। ਜਦ ਪੂਰੀ ਤਿਆਗੀ ਜਾਊ ਪੂਰਾ ਟਿਕ ਜੂਗਾ, ਫਿਰ ਡੋਲਦਾ ਹੀ ਨਹੀਂ, ਹਿੱਲਦਾ ਹੀ ਨਹੀਂ। ਉਹ ਤੇ ਬਾਅਦ ਉੱਗਦਾ, ਉਹ ਤੇ ਬਾਅਦ ਪਾਣੀ ਪ੍ਰਗਟ ਹੋਣੀ ਅੰਦਰ, ਸੁਣਨ ਲੱਗਣੀ ਹੈ। ਉਹ ਕਹਿੰਦਾ ਬਿਰਛ ਨੂੰ ਸੁਣਦੀ ਹੁੰਦੀ ਹੈ, ਦਾਣੇ ਨੂੰ ਨਹੀਂ ਸੁਣਦੀ ਹੁੰਦੀ। ਬਿਰਛ ਨੂੰ ਸੁਣਦਾ ਵੀ ਹੈ, ਦੀਂਦਾ ਵੀ ਹੈ, ਜਿਹੜਾ ਬੀਜ ਹੈ ਉਹਨੂੰ ਨਾ ਸੁਣਦਾ ਨਾ ਦੀਂਦਾ। ਇਹਦਾ ਬੀਜ ਹੈ, ਬੀਜ ਵੀ ਨਹੀਂ, ਇਹ ਤਾਂ ਦਾਲ ਹੈ, ਸੁਣ ਕਿਵੇਂ ਗਈ? ਜਿਹੜੇ ਕਹਿੰਦੇ ਨੇ ਸੁਣ ਗਈ, ਜੇ ਤਾਂ ਦਾਲ ਹੈ, ਬੀਜ ਵੀ ਨਹੀਂ ਹੈ, ਤਾਂ ਸੁਣ ਕਿਵੇਂ ਗਈ? ਇਹ ਸਭ ਝੂਠ ਹੈ, ਝੂਠ। ਉਹਨਾਂ ਦਾ ਇਸ਼ਾਰੇ ਝੂਠ ਨੰਗਾ ਕਰਤਾ। ਇਸ਼ਾਰੇ 'ਚ ਗੱਲ ਕੀਤੀ ਹੋਈ ਹੈ, ਪਤਾ ਗਾਹਾਂ ਜਾ ਕੇ ਲੱਗੂ ਇਹਨਾਂ ਕਿ ਭੇਦ ਰੱਖਤੇ ਗੱਲ ਕਹਿਣ 'ਚ, ਸ਼ਾਰਟ 'ਚ ਕਹਿ ਗਏ। ਅਸਲ ਜਪਜੀ ਸਾਹਿਬ ਦੀ ਬਾਣੀ ਸਭ ਤੋਂ ਪਿੱਛੋਂ ਲਿਖੀ ਹੋਈ ਹੈ। ਕੁੱਲ ਗੁਰਬਾਣੀ ਦਾ ਸਾਰ ਹੈ ਇਹਦੇ 'ਚ ਪਿਆ, ਇਹਦੀ ਉਹ ਵਿਆਖਿਆ ਗੁਰਬਾਣੀ ਸੁਣੀ। ਐ ਮੁਖ ਸਾਲਾਹਣ ਮੰਦ, ਜਿਹੜੇ ਮੰਦ ਨੇ ਪਹਿਲਾਂ, ਜਿਹਨਾਂ ਨੂੰ ਲੋਕ ਨੀਚ ਵੀ ਕਹਿੰਦੇ ਨੇ, ਤੇ ਉਹ ਵੀ ਸੁਣ ਲੈਣ, ਉਹ ਵੀ ਸਾਬਤ ਕਰ ਦਿੰਦੇ ਨੇ। ਸੁਣੀ ਰਵਿਦਾਸ ਨੇ ਸਾਬਤ ਕਰਤੀ, ਸੈਣ ਆਈ ਨੇ ਸਾਬਤ ਕਰਤੀ, ਇਹ ਸਭ ਨੀਚਾਂ ਜਾਂਦੇ ਨੇ, ਧੰਨਾ ਨੀਚਾਂ ਜਾਂਦਾ।
ਭਗਤੇ ਸਾਰੇ ਤਕਰੀਬਨ ਨੀਚ ਹੋਏ ਨੇ। ਜਿਹੜੇ ਜੈਦੇਵ ਵਰਗੇ ਹੋਏ ਨੇ ਉਹ ਬਾਹਮਣ ਨੂੰ ਨੀਚ ਕਹਿੰਦੇ ਨੇ। ਜਿਹੜੇ ਬ੍ਰਾਹਮਣਾਂ ਚ ਹੋਏ ਨੇ ਉਹ ਬ੍ਰਾਹਮਣਾਂ ਨੂੰ ਨੀਚ ਮੰਨਦੇ ਨੇ। ਭਗਤ ਬ੍ਰਾਹਮਣਾਂ ਦੇ ਖਿਲਾਫ ਨੇ ਉਹ ਬੋਲਦੇ, ਉਹ ਤਾਂ ਗੁਰਬਾਣੀ ਦੇ ਨਾਲ ਖੜੇ ਨੇ। ਉਹ ਭੱਟ ਸਾਰੇ ਹੀ ਨੇ, ਬ੍ਰਾਹਮਣ ਨੇ ਸਾਰਸਵਤ, ਸਾਰੇ ਹੀ ਗੁਰਬਾਣੀ ਨਾਲ ਖੜੇ ਨੇ। ਹਿੰਦੂ ਮਤ ਤੇ ਸਾਰੇ ਉਲਟ ਖੜੇ ਨੇ। ਉਹ ਇੱਕ ਮੱਤ ਨੇ ਸਾਰੇ। ਰਿਸ਼ੀਆਂ ਮੁਨੀਆਂ ਦੀ ਆਪਣੀ ਆਪਣੀ ਮੱਤ ਹੈ ਸਾਰੀ। ਉਹ ਇੱਕ ਬ੍ਰਹਮਾ ਦੇ ਚੇਲੇ ਚਾਰੇ ਆਪਣੀ ਆਪਣੀ ਮੱਤ ਹੈ ਚਾਰਾਂ ਦੀ। ਚਾਰ ਪੰਥ ਚਲਾ ਲਏ ਅੱਡੋ ਅੱਡ। ਮਨਮੁਖਾਂ ਦੀ ਇੱਕ ਮੱਤ ਹੁੰਦੀ, ਉਹ ਨਹੀਂ ਹੁੰਦੀ। ਗੁਰਮੁਖਾਂ ਦੀ ਇੱਕ ਮੱਤ ਤਾਂ ਹੁੰਦੀ, ਉਹਨਾਂ ਦਾ ਮਨ ਰਹਿੰਦਾ ਹੀ ਨਹੀਂ, ਮਨ ਹੁੰਦਾ ਹੀ ਨਹੀਂ। ਜਿੰਨਾ ਚਿਰ ਮਨ ਦੀ ਹੋਂਦ ਮੱਤ ਇੱਕ ਨਹੀਂ ਹੋ ਸਕਦੀ। ਮਨ ਦੀ ਹੋਂਦ ਆਪਣੀ ਵੱਖਰੀ ਹੁੰਦੀ ਹੈ, ਹਰੇਕ ਦਾ ਸੁਭਾਅ ਆਪਣਾ ਆਪਣਾ ਹੁੰਦਾ, ਸੋਚ ਆਪਣੀ ਆਪਣੀ ਹੁੰਦੀ ਹੈ। ਜਦ ਸੋਚ ਖਤਮ ਹੁੰਦੀ ਹੈ, ਉਹ ਤੇ ਬਾਅਦ ਜਿਹੜੀ ਸੋਚ ਹੈ ਉਹ ਇੱਕ ਹੁੰਦੀ ਹੈ, ਉਹ ਸੱਚ ਤੇ ਆਧਾਰਿਤ ਹੁੰਦੀ ਹੈ। ਸੱਚ ਦੇ ਆਧਾਰ ਤੇ ਜਿਹੜੀ ਹੈ ਨਾ ਸਮਝ, ਸੱਚੀ ਬਾਣੀ ਪ੍ਰਗਟ ਹੁੰਦੀ ਹੈ। ਉਹ ਹੋਰ ਗੱਲ ਹੈ, ਇਹ ਹੋਰ ਗੱਲ ਹੈ। ਸੁਣਿਐ ਮੁਖ ਸਾਲਾਹਣ ਮੰਦ, ਸੁਣਿਐ ਜੋਗ ਜੁਗਤ। ਆ ਜੋਗ ਜੋਗੀ ਵੀ ਹੈ, ਜੋਗ ਮਾੜੀ ਗੱਲ ਨਹੀਂ ਹੈ, ਪਰ ਕਿਹਨੇ ਕਿਹਦੇ ਨਾਲ ਜੁੜਨਾ? ਜਿਹੜੀ ਦਾਲ ਹੈ ਉਹਨੇ ਜੁੜਨਾ। ਜੋ ਕਿਹਦੇ ਨਾਲ ਹੋਣਾ? ਆਪਣੇ ਮੂਲ ਨਾਲ ਹੋਣਾ। ਜਿਹੜੀ ਆਤਮਾ ਟੁੱਟ ਕੇ ਮਾਇਆ ਨਾਲ ਜੁੜ ਗਈ ਸਰੀਰ, ਇਹਨੇ ਮਾਇਆ ਨੂੰ ਛੱਡ ਕੇ ਆਪਣੇ ਮੂਲ ਨਾਲ ਜੁੜਨਾ। ਮੂਲ ਕਿੱਥੇ? ਮੂਲ ਅੰਦਰ ਹੈ ਜਿਹੜਾ ਸਾਹ ਲੈਂਦਾ, ਉਹ ਮੂਲ ਹੈ ਜਿਹਦੀ ਵਜ੍ਹਾ ਨਾਲ ਸਾਹ ਆਉਂਦਾ। ਸਾਹ ਨਾਲ ਜੁੜਨਾ ਤਾਂ ਸਾਹ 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 ਤੇ ਹੋਣਾ। ਸਾਹ ਵਿੱਚ ਉਹਦਾ ਸਾਹ ਤੇ ਧਿਆਨ ਹੈ, ਸਾਹ ਉਹ ਲੈਂਦਾ। ਸਾਹ ਸਾਹ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਆਸ ਅਨਿਤ ਤਿਆਗੋ ਤਰੰਗ। ਜਿਹੜੀ ਆਸ ਹੈ ਨਾ ਮਾਇਆ ਦੀ, ਤਰੰਗਾਂ ਉੱਠਦੀਆਂ ਨੇ, ਇਹਨੂੰ ਤਿਆਗ ਦਿਓ। ਕੌਣ ਤਿਆਗੂਗਾ? ਇਹ ਤਰੰਗਾਂ ਵੀ ਨਹੀਂ ਤਿਆਗੀਆਂ, ਆਕਾਸ਼ ਬਾਣੀ ਵੀ ਸੁਣ ਲਈ, ਸੰਤ ਵੀ ਬਣ ਗਏ। ਜਿਹੜੇ ਠੱਗੀ ਕਰਨ ਵਾਲੇ ਫਰਾਡ ਨੇ, ਉਹਨਾਂ ਦੀ ਠੱਗੀ, ਠੱਗਾਂ ਦੀ ਠੱਗੀ ਦੱਸੀ ਹੈ।